ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ Dhaliwal boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਤੁਸੀਂ ਸਪੋਰਟ ਬਹੁਤ ਜ਼ਿਆਦਾ ਘੱਟ ਕਰਦੇ ਹੋ, ਫਿਰ ਵੀਡੀਓ ਵੀ ਬਣਾਉਣੀ ਹੁੰਦੀ ਹੈ ਤੇ ਤੁਸੀਂ ਜ਼ਰੂਰ ਆਪਾਂ ਨੂੰ ਸਪੋਰਟ ਕਰਿਆ ਕਰੋ ਜੀ। ਤੇ ਜਿਸ ਕਿਸੇ ਵੀ ਜਿਹੜਾ ਹੈ ਨਾ ਸੂਟ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਤੇ ਮੈਸੇਜ ਕਰਨਾ ਤੇ ਆਪਣਾ ਸੂਟ ਹੈ ਜਿਹੜਾ ਆਨਲਾਈਨ ਪੇਮੈਂਟ ਕਰਕੇ ਲੈ ਸਕਦੇ ਹੋ ਜੀ। ਬਹੁਤ ਜ਼ਿਆਦਾ ਰੀਜਨੇਬਲ ਆਪਣੇ ਸੂਟਾਂ ਦਾ ਪ੍ਰਾਈਜ਼ ਹੁੰਦਾ ਹੈ। ਫੈਬਰਿਕ ਆਪਣੀ ਪਸੰਦ ਦਾ ਤੁਸੀਂ ਲਵਾ ਸਕਦੇ ਹੋ ਤੇ ਆਪਣੀ ਪਸੰਦ ਦਾ ਕਲਰ ਕਸਟਮਾਈਜ਼ ਕਰਵਾ ਸਕਦੇ ਹੋ, ਆਪਣੀ ਪਸੰਦ ਦਾ ਵਰਕ ਕਰਵਾ ਸਕਦੇ ਹੋ। ਜਿਸ ਤਰ੍ਹਾਂ ਦਾ ਵੀ ਤੁਹਾਨੂੰ ਕੱਪੜਾ ਪਸੰਦ ਹੈ, ਤੁਹਾਨੂੰ ਵਰਕ ਪਸੰਦ ਹੈ, ਤੁਸੀਂ ਆਪਣੇ ਕੋਲ ਮੈਸੇਜ ਕਰਕੇ ਉਹ ਸੂਟ ਆ ਜਿਹੜਾ ਬਣਵਾ ਸਕਦੇ ਹੋ। ਤੇ ਜਿਹੜੇ ਸੂਟ ਆਪਣੇ ਕੋਲ ਰੈਡੀ ਹੋਏ ਨੇ, ਇਹਨਾਂ 'ਚ ਵੀ ਤੁਸੀਂ ਆਪਣੇ ਕੋਲ ਸੂਟ ਆ ਜਿਹੜੇ ਲੈ ਸਕਦੇ ਹੋ ਜੀ। ਚਲੋ ਜੀ, ਸੂਟ ਦਿਖਾਉਣੇ ਆਪਾਂ ਸ਼ੁਰੂ ਕਰਦੇ ਹਾਂ। ਇਹ ਹੈਗਾ ਆਪਣਾ ਪਹਿਲਾ ਸੂਟ। ਇਹ ਆਪਣੇ ਕੋਲ ਜਿਹੜੀ ਬਰਬਰੀ ਹੈਗੀ ਹੈ ਨਾ, ਸਿੰਥੈਟਿਕ ਟੱਚ ਦੇ ਵਿੱਚ, ਜ਼ਿਆਦਾ ਪਿਓਰ ਬਰਬਰੀ ਨਹੀਂ ਹੈਗੀ, ਜਿਹੜੀ ਇਸ ਤੇ ਵਧੀਆ ਵਾਲੀ ਬਰਬਰੀ ਹੁੰਦੀ ਹੈ, ਉਹਦੇ ਉੱਪਰ ਇਹ ਸੂਟ ਆਪਾਂ ਰੈਡੀ ਕੀਤਾ। ਇਹਦੇ ਵਿੱਚ ਵੀ ਲਾਈਨਿੰਗ ਲੱਗੂਗੀ, ਇਸ ਤਰ੍ਹਾਂ ਦਾ ਸਟੱਫ ਹੋਊਗਾ ਜੀ ਇਹਦਾ। ਬਹੁਤ ਜ਼ਿਆਦਾ ਸੌਫਟ ਹੋਊਗੀ, ਕੋਈ ਇਹਦੇ ਵਿੱਚ ਕੰਪਲੇਨ ਨਹੀਂ ਹੁੰਦੀ। ਬਹੁਤ ਪਿਆਰਾ ਸਟੱਫ ਹੈ, ਦੇਖ ਸਕਦੇ ਹੋ ਇਸ ਤਰ੍ਹਾਂ ਦਾ। ਤੇ ਇਹਦੇ ਆਪਾਂ ਪੂਰਾ ਫਰੰਟ ਹੈਵੀ ਕੀਤਾ। ਦੇਖੋ, ਕੋਟ ਸੈੱਟ ਦੀ ਤਰ੍ਹਾਂ ਇਹਦੀ ਸ਼ਰਟ ਰੈਡੀ ਕੀਤੀ ਹੈ। ਇਸ ਤਰ੍ਹਾਂ ਦਾ ਨੈਕ ਬਣਿਆ ਹੋਇਆ ਹੈਗਾ। ਦੇਖੋ, ਪੂਰਾ ਫਰੰਟ ਇਸ ਦਾ ਇਸ ਤਰ੍ਹਾਂ ਹੈਵੀ ਬਣਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਜੀ। ਦੇਖੋ ਕਿੰਨਾ ਪਿਆਰਾ ਇਸ ਤੇ ਵਰਕ ਹੋਇਆਗਾ। ਫੋਨ ਦੇ ਵਿੱਚ ਕਲਰ ਥੋੜਾ ਜਿਹਾ ਲਾਈਟ ਹੈ ਜੀ, ਡਾਰਕ ਫਰੋਜੀ ਕਲਰ ਹੈ ਸੂਟ ਦਾ, ਡਾਰਕ ਫਰੋਜੀ ਕਲਰ ਹੈ। ਦੇਖੋ, ਇਸ ਤਰ੍ਹਾਂ ਦਾ ਕੋਟ ਸੈੱਟ ਬਣਿਆ ਹੋਇਆ ਹੈਗਾ ਇਹ। ਬਹੁਤ ਜ਼ਿਆਦਾ ਸੋਹਣਾ ਜਿਹੜਾ ਇਸ ਦਾ ਵਰਕ ਹੋਇਆਗਾ। ਇਸ ਦੇ ਨਾਲ ਇਸ ਦਾ ਬਾਹਾਂ ਦਾ ਵਰਕ ਬਣਿਆ ਹੋਇਆ। ਦੇਖੋ, ਇਹ ਵਾਲਾ ਵਰਕ ਆ ਜੂਗਾ ਇਹਨਾਂ ਦੀਆਂ ਬਾਹਾਂ ਦੇ ਉੱਪਰ। ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ ਜੀ ਇਹ ਆਪਣਾ। ਦੇਖੋ, ਫੁੱਲ ਹੈਵੀ ਵਰਕ ਹੋਊਗਾ ਸੂਟ ਦੇ ਉੱਤੇ। ਤੁਸੀਂ 1800 ਰੁਪਏ ਦੇ ਵਿੱਚ ਇਹ ਸੂਟ ਆਪਣੇ ਕੋਲੋਂ ਲੈ ਸਕਦੇ ਹੋ। 1800 ਰੁਪਏ ਪ੍ਰਾਈਜ਼ ਹੋਊਗਾ। ਦੁਪੱਟਾ ਤੁਹਾਡੀ ਚੁਆਇਸ ਆ, ਤੁਸੀਂ ਆਪਣੇ ਕੋਲੋਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਜੇ ਤੁਹਾਨੂੰ ਦੁਪੱਟੇ ਨਹੀਂ ਚਾਹੀਦਾ, ਤੁਸੀਂ ਆਪਣੇ ਕੋਲ ਸੂਟ ਵੀ ਆਰਡਰ ਕਰ ਸਕਦੇ ਹੋ। 1800 ਰੁਪਏ ਪ੍ਰਾਈਜ਼ ਹੈ ਇਸ ਸੂਟ ਦਾ। ਇਸ ਤੋਂ ਅਗਲਾ ਸੂਟ ਆਪਣੇ ਕੋਲ ਹੈਗਾ ਜੀ ਆਰੀ ਵਰਕ ਦੇ ਵਿੱਚ, ਪਿਸਤਾ ਕਲਰ ਸੂਟ ਹੈਗਾ। ਇਹਦੇ ਵਿੱਚ ਆਪਣੇ ਕੋਲੇ ਇਹ ਤਿੰਨ ਸਟੱਫ ਦੇ ਉੱਪਰ ਆਪਾਂ ਇਹ ਚੀਜ਼ ਜਿਹੜੀ ਰੈਡੀ ਕੀਤੀ, ਆਰੀ ਵਰਕ ਹੋਇਆ ਇਸ ਦੇ ਉੱਪਰ, ਦੇਖ ਸਕਦੇ ਹੋ। ਫੋਨ ਦੇ ਵਿੱਚ ਕਲਰ ਥੋੜਾ ਜਿਹਾ ਜ਼ਿਆਦਾ ਲਾਈਟ ਹੈ ਜੀ। ਕਲਰ ਹੈਗਾ ਜਿਹੜੀ ਪਿਸਤਾ ਸ਼ੇਡ ਹੈ, ਬਹੁਤ ਹੀ ਪਿਆਰਾ ਗ੍ਰੀਨ ਪਿਸਤਾ ਸ਼ੇਡ ਹੈ ਇਸ ਦੀ। ਫੋਨ ਦੇ ਵਿੱਚ ਕਲਰ ਲਾਈਟ ਹੈ। ਦੇਖੋ, ਇਸ ਦੇ ਇਸ ਤਰ੍ਹਾਂ ਦਾ ਬਣਿਆ ਹੋਇਆ, ਨੈਕ ਦੇ ਉੱਪਰ ਵਰਕ ਹੋਇਆ। ਦੇਖੋ, ਵਰਕ ਚੈੱਕ ਕਰ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ। ਵਰਕ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਇਸ ਦਾ ਫੁੱਲ ਫਰੰਟ ਜਿਹੜਾ ਹੈਵੀ ਬਣਿਆ ਹੋਇਆ ਇਸਦਾ। ਦੇਖੋ, ਜਿਹੜੀ ਤੁਸੀਂ ਇਹ ਕਮੀਜ਼ ਬਣਾਉਣੀ ਹੈ, ਤੁਸੀਂ ਏ ਸ਼ੇਪ ਕਮੀਜ਼ ਬਣੂਗੀ ਇਸ ਡਿਜ਼ਾਈਨ ਦੀ ਜੀ। ਜਿਹੜੀ ਏ ਸ਼ੇਪ ਹੁੰਦੀ ਹੈ ਕਮੀਜ਼, ਉਹ ਕਮੀਜ਼ ਬਣਦੀ ਹੈ ਇਸ ਦੀ। ਦੇਖੋ, ਇਸ ਤਰ੍ਹਾਂ ਦੇ ਘੇਰੇ ਦੇ ਉੱਪਰ ਆ ਜਾਣਗੇ ਚਾਕਾਂ ਦੇ ਉੱਪਰ। ਜੇ ਕਿਸੇ ਨੂੰ ਤੁਸੀਂ ਆਪਣੀ ਏ ਸ਼ੇਪ ਕਮੀਜ਼ ਨਹੀਂ ਬਣਾਉਣੀ ਤਾਂ ਤੁਸੀਂ ਨੂੰ ਦੋ ਦੋ ਪੈਨਲ ਦੋਨੇ ਸਾਈਡਾਂ ਤੋਂ ਇਸਨੂੰ ਕੱਟ ਕਰਵਾ ਕੇ ਵੀ ਆਪਣੀ ਕਮੀਜ਼ ਹੈ ਜਿਹੜੀ ਬਣਵਾ ਸਕਦੇ ਹੋ। ਬਹੁਤ ਹੀ ਪਿਆਰਾ ਵਰਕ ਹੋਇਆ, ਦੇਖੋ, ਚੈੱਕ ਕਰ ਸਕਦੇ ਹੋ। ਪੂਰੇ ਫਰੰਟ ਦੇ ਵਿੱਚ ਬੁੱਟੀ ਹੈ, ਨੈਕ ਬਣਿਆ ਹੋਇਆ ਹੈਗਾ, ਇਸ ਤਰ੍ਹਾਂ ਦਾ ਵਰਕ ਹੈ। ਬਹੁਤ ਹੀ ਹੈਵੀ ਵਰਕ ਹੋਇਆ ਸੂਟ ਦੇ ਉੱਪਰ, ਪੂਰੀ ਜਰੀ ਦਾ ਵਰਕ ਹੋਇਆਗਾ ਥ੍ਰੈਡ ਦੇ ਨਾਲ। ਦੇਖੋ, ਇਸ ਦੇ ਬਹੁਤ ਹੀ ਪਿਆਰਾ ਜਿਹਾ ਵਰਕ ਇਸ ਦੀਆਂ ਬਾਹਾਂ ਦੇ ਉੱਪਰ ਆਊਗਾ। ਇਹ ਵਾਲਾ ਵਰਕ ਆਊਗਾ ਇਸ ਦੀਆਂ ਬਾਹਾਂ ਦੇ ਉੱਪਰ, ਦੇਖੋ। ਤੇ ਇਸ ਤੋਂ ਅੱਗੇ ਇਸ ਦੇ ਵਰਕ ਆਊਗਾ ਜੀ ਸਲਵਾਰ ਦੇ ਪੌਂਚਿਆਂ ਦੇ ਉੱਪਰ। ਸੇਮ ਵਰਕ ਇਸ ਦੇ ਸਲਵਾਰ ਦੇ ਪੌਂਚਿਆਂ ਦੇ ਉੱਪਰ ਵੀ ਹੋਊਗਾ। ਬਹੁਤ ਹੀ ਪਿਆਰਾ ਸੂਟ ਹੈ। 1900 ਰੁਪਏ ਸੂਟ ਦਾ ਪ੍ਰਾਈਜ਼ ਹੈ, ਵਿਦਆਊਟ ਦੁਪੱਟਾ ਰਹੂਗਾ ਜੀ। ਤੇ ਦੁਪੱਟਾ ਤੁਸੀਂ ਕੋਈ ਵੀ ਆਪਣੇ ਕੋਲੋਂ ਐਡ ਕਰਵਾ ਸਕਦੇ ਹੋ। ਸਾਰੇ ਦੁਪੱਟੇ ਆਪਣੇ ਕੋਲੇ ਅਵੇਲੇਬਲ ਨੇ। ਜੋ ਵੀ ਤੁਹਾਨੂੰ ਦੁਪੱਟਾ ਪਸੰਦ ਹੈ, ਤੁਸੀਂ ਉਹਦੀ ਫਿਨਿਸ਼ਿੰਗ ਕਰਵਾਉਣੀ ਹੈ ਜਾਂ ਸਿੰਗਲ ਡਾਈ ਕਰਕੇ ਲੈਣਾ ਜਾਂ ਡਬਲ ਡਾਈ ਕਰਕੇ ਲੈਣਾ, ਉਸ ਦੀ ਪੇਮੈਂਟ ਐਕਸਟਰਾ ਹੋਊਗੀ ਜੀ। ਸਿੰਪਲ ਸੂਟ ਇਹ ਤੁਹਾਨੂੰ ਮਿਲੂਗਾ ਜੀ 1900 ਰੁਪਏ ਦੇ ਵਿੱਚ। ਇੰਨਾ ਵਰਕ ਤੇ ਆਰੀ ਦਾ ਵਰਕ ਤੁਹਾਨੂੰ ਕਿਤੋਂ ਵੀ ਇੰਨੇ ਪ੍ਰਾਈਜ਼ ਵਿੱਚ ਨਹੀਂ ਮਿਲਣਾ। ਪਿਓਰ ਸ਼ਿਮਰ ਦੇ ਉੱਪਰ ਆਪਾਂ ਇਹ ਸੂਟ ਆ ਜਿਹੜਾ ਰੈਡੀ ਕੀਤਾ। ਇਹ ਆਪਣੇ ਕੋਲ ਤਿੰਨ ਸਟੱਫ ਦੇ ਉੱਪਰ ਆਪਾਂ ਰੈਡੀ ਕੀਤਾ। ਦੂਸਰਾ ਮੈਂ ਦਿਖਾ ਦਿੰਦੀ ਹਾਂ ਤੁਹਾਨੂੰ। ਦੂਸਰਾ ਆਪਾਂ ਰੈਡੀ ਕੀਤਾ ਜੀ ਇਹ ਜਾਰਜੱਟ ਦੇ ਉੱਪਰ। ਜਿਹੜੀ ਲਾਈਨਾਂ ਵਾਲੀ ਜਾਰਜੱਟ ਹੁੰਦੀ ਹੈ, ਉਹਦੇ ਉੱਪਰ ਇਹ ਸੂਟ ਆਪਾਂ ਰੈਡੀ ਕੀਤਾ। ਦੇਖੋ, ਬਲੈਕ ਕਲਰ ਹੈ ਇਸਦਾ। ਦੇਖੋ, ਇੰਨਾ ਜ਼ਿਆਦਾ ਪਿਆਰਾ ਬਣਦਾ ਇਹ ਸੂਟ, ਬਹੁਤ ਹੀ ਜ਼ਿਆਦਾ। ਦੇਖੋ, ਇਸ ਦੇ ਉੱਪਰ ਦੇਖੋ ਕਿੰਨਾ ਖਿੜ ਖਿੜ ਕੇ ਕਲਰ ਆਉਂਦਾ, ਜੈਡ ਬਲੈਕ ਕਲਰ ਹੈ। ਦੇਖੋ, ਸੇਮ ਵਰਕ ਹੋਊਗਾ ਇਸ ਦੇ ਉੱਪਰ। ਲਾਈਨਾਂ ਵਾਲੀ ਜਾਰਜੱਟ ਦੇ ਉੱਪਰ ਆਪਾਂ ਰੈਡੀ ਕੀਤਾ ਇਹ। ਜਾਰਜੱਟ ਦੇ ਉੱਪਰ ਵੀ ਦੇਖੋ ਫਿਟਿੰਗ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ। ਤੇ ਇਸ ਦੇ ਵੀ ਸੇਮ ਵਰਕ ਆਊਗਾ ਜੀ। ਇਹ ਵਾਲਾ ਵਰਕ ਆਊਗਾ ਇਸ ਦੀਆਂ ਬਾਹਾਂ ਦੇ ਉੱਪਰ ਤੇ ਇਹ ਵਰਕ ਆਊਗਾ ਇਸ ਦੇ ਪੌਂਚਿਆਂ ਦੇ ਉੱਪਰ। ਨਾਲ ਹੀ ਸਲਵਾਰ ਵਰਕ ਹੋਊਗੀ ਜੀ, ਬਾਹਾਂ ਵਰਕ ਹੋਣਗੀਆਂ ਤੇ ਪੂਰਾ ਫਰੰਟ ਹੈਵੀ ਹੋਊਗਾ। ਇਹ ਤੁਹਾਨੂੰ ਲਾਈਨਾਂ ਵਾਲੀ ਜਾਰਜੱਟ ਦੇ ਵਿੱਚ ਮਿਲੂਗਾ ਜੀ। ਇਹ ਵੀ ਤੁਹਾਨੂੰ ਮਿਲੂਗਾ ਜੀ 1900 ਰੁਪਏ ਪ੍ਰਾਈਸ ਦੇ ਵਿੱਚ। ਤੇ ਇੱਕ ਸੂਟ ਆਪਣੇ ਕੋਲ ਬੇਬੀ ਪਿੰਕ ਕਲਰ ਦਾ ਹੋਰ ਹੈ, ਜੇ ਤੁਸੀਂ ਆਪਾਂ ਨੂੰ ਮੈਸੇਜ ਕਰਦੇ ਹੋ, ਮੈਂ ਉਹਨੂੰ ਤੁਹਾਨੂੰ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰ, ਕਿਉਂਕਿ ਉਹ ਫਿਲਹਾਲ ਮੈਨੂੰ ਮਿਲਿਆ ਨਹੀਂ। ਉਹ ਬੇਬੀ ਪਿੰਕ ਕਲਰ ਹੈਗਾ ਜਿਹੜਾ ਗਲਾਸ ਔਰਗੈਂਜਾ ਦੇ ਉੱਪਰ ਆਪਾਂ ਰੈਡੀ ਕੀਤਾ ਹੈ। ਤਿੰਨ ਕਲਰ ਅਲੱਗ-ਅਲੱਗ ਸਟੱਫ ਦੇ ਉੱਪਰ ਆਪਣਾ ਵਰਕ ਸੇਮ ਹੋਊਗਾ। ਜੋ ਵੀ ਤੁਹਾਨੂੰ ਪਸੰਦ ਹੈ, ਤੁਸੀਂ ਆਪਣੇ ਕੋਲ ਸੂਟ ਹੈ ਜਿਹੜਾ ਲੈ ਸਕਦੇ ਹੋ। 1900 ਰੁਪਏ ਸੂਟ ਦਾ ਪ੍ਰਾਈਸ ਹੈ ਜੀ। ਦੇਖ ਸਕਦੇ ਹੋ, ਇਸ ਤਰ੍ਹਾਂ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ।
ਇਸ ਤੋਂ ਅਗਲਾ ਸੂਟ ਆਪਣੇ ਕੋਲ ਬਹੁਤ ਹੀ ਜ਼ਿਆਦਾ ਪਿਆਰਾ ਬਣਿਆ ਹੋਇਆ ਹੈਗਾ, ਕਿਉਂਕਿ ਬਣਾਉਣ ਤੇ ਔਨ ਆਰਡਰ ਸੂਟ ਰੈਡੀ ਕਰਨ ਤੇ ਬਹੁਤ ਟਾਈਮ ਲੱਗ ਜਾਂਦਾ ਹੈ, ਪਰ ਇਹ ਸੂਟ ਆਪਾਂ ਤੁਹਾਨੂੰ ਰੈਡੀ ਕੀਤੇ ਹੋਏ ਦਿਖਾ ਰਹੇ ਹਾਂ, ਕਿਉਂਕਿ ਇਹਨਾਂ ਵਿੱਚੋਂ ਸਿੰਗਲ ਸਿੰਗਲ ਸੂਟ ਜਿਹੜਾ ਆਪਣੇ ਕੋਲ ਬਚ ਜਾਂਦਾ ਗਾ ਸੇਲ ਹੋਣ ਚੋਂ। ਦੇਖੋ, ਇਹ ਆਪਣੇ ਕੋਲ ਫੁਲਕਾਰੀ ਦਾ ਸੂਟ ਆਊਗਾ ਜੀ, ਪਿਓਰ ਕਰੇਪ ਦੇ ਉੱਪਰ ਰੈਡੀ ਕੀਤਾ ਆਪਾਂ। ਦੇਖੋ, ਫੁੱਲ ਫਰੰਟ ਇਹਦਾ ਹੈਵੀ ਆਊਗਾ। ਦੇਖੋ, ਫੁਲਕਾਰੀ ਦਾ ਸੂਟ ਹੈ, ਰੈੱਡ ਕਲਰ ਹੈ ਇਸਦਾ, ਇਸ ਤਰ੍ਹਾਂ ਦਾ ਬਣਿਆ ਹੋਇਆ ਇਸਦਾ ਨੈਕ। ਦੇਖੋ, ਪੂਰੇ ਫਰੰਟ ਦੇ ਵਿੱਚ ਇਸ ਤਰ੍ਹਾਂ ਦੀ ਬੂਟੀ ਆ ਜੂਗੀ, ਪੂਰਾ ਫੁਲਕਾਰੀ ਦਾ ਸੂਟ ਹੈ। ਦੇਖੋ, ਬਹੁਤ ਹੀ ਪਿਆਰਾ ਵਰਕ ਹੋਇਆ ਇਸ ਦੇ ਉੱਪਰ, ਚੈੱਕ ਕਰ ਸਕਦੇ ਹੋ। ਤੇ ਇਸ ਦੇ ਨਾਲ ਇਸ ਦਾ ਬਾਹਾਂ ਦਾ ਵਰਕ ਆ ਜੂਗਾ, ਇਹ ਵਾਲਾ ਵਰਕ ਆ ਜੂਗਾ ਇਸ ਦੀਆਂ ਬਾਹਾਂ ਦੇ ਉੱਪਰ। ਦੇਖੋ, ਕਿੰਨਾ ਜ਼ਿਆਦਾ ਸੋਹਣਾ ਵਰਕ ਹੋਇਆ ਇਸ ਦੀਆਂ ਬਾਹਾਂ ਦੇ ਉੱਪਰ। ਤੇ ਇਸ ਦੇ ਨਾਲ ਆਪਾਂ ਤੁਹਾਨੂੰ ਦੇਵਾਂਗੇ ਜੀ 5 ਮੀਟਰ ਘੱਗਰੇ ਦਾ ਕੱਪੜਾ। ਦੇਖੋ, ਵਿੱਚ ਆਉਣੀਆਂ ਬੂਟੀਆਂ ਸਾਰੇ ਦੇ ਵਿੱਚ, ਸਾਰੇ ਦੇ ਵਿੱਚ ਇਸ ਤਰ੍ਹਾਂ ਦੀਆਂ ਬੂਟੀਆਂ ਬਣੀਆਂ ਹੋਈਆਂ ਹੋਣਗੀਆਂ। ਤੁਸੀਂ ਘੱਗਰਾ ਬਣਾ ਸਕਦੇ ਹੋ, ਸ਼ਰਾਰਾ ਬਣਾ ਸਕਦੇ ਹੋ, ਕੁਛ ਵੀ ਤੁਸੀਂ ਆਪਣਾ ਬਣਾ ਸਕਦੇ ਹੋ। ਤੇ ਇਸ ਦੇ ਨਾਲ ਜਿਹੜਾ ਦੁਪੱਟਾ ਉਹ ਵੀ ਬਹੁਤ ਜ਼ਿਆਦਾ ਪਿਆਰਾ ਰੈਡੀ ਕੀਤਾ ਆਪਾਂ। ਦੇਖੋ, ਇਸ ਤਰ੍ਹਾਂ ਦੇ ਪੱਲੇ ਦੇਖੋ, ਕਿੰਨੇ ਹੈਵੀ ਪੱਲੇ ਬਣਾਏ ਨੇ ਆਪਾਂ ਇਸ ਦੇ। ਵਰਕ ਦੇਖੋ, ਚੈੱਕ ਕਰੋ, ਪੂਰਾ ਜਿਹੜਾ ਹੈਗਾ ਹੈਵੀ ਬਣਿਆ ਹੋਇਆ ਹੈਗਾ, ਵਿੱਚ ਬੂਟੀ ਬਣੀ ਹੋਈ ਹੈ ਪੂਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਦੀ, ਤੇ ਫੋਰ ਸਾਈਡ ਇਸ ਤਰ੍ਹਾਂ ਦਾ ਜਿਹੜਾ ਬਾਰਡਰ ਬਣਿਆ ਹੋਇਆ ਹੈਗਾ। ਬਹੁਤ ਹੀ ਪਿਆਰਾ ਦੁਪੱਟਾ ਜਿਹੜਾ ਹੈਗਾ, ਬਹੁਤ ਹੀ ਜਿਹੜਾ ਹੁਣ ਖਿੜਮਾ ਰੈੱਡ ਕਲਰ ਹੈ, ਉਹ ਰੈੱਡ ਕਲਰ ਦੇ ਵਿੱਚੋਂ ਆਪਾਂ ਇਹ ਸੂਟ ਰੈਡੀ ਕੀਤਾ। 3500 ਰੁਪਏ ਸੂਟ ਦਾ ਪ੍ਰਾਈਜ਼ ਹੋਊਗਾ ਜੀ। 3500 ਰੁਪਏ ਦੇ ਵਿੱਚ ਤੁਸੀਂ ਆਪਣੇ ਕੋਲ ਇਹ ਸੂਟ ਹੈ ਜਿਹੜਾ ਲੈ ਸਕਦੇ ਹੋ। ਰੈਡੀ ਹੈ ਇਸ ਟਾਈਮ ਇਹ ਸੂਟ। ਜੇ ਕਿਸੇ ਵੀ ਮੇਰੀ ਭੈਣ ਨੂੰ ਜੋ ਵੀ ਸੂਟ ਅੱਜ ਵਾਲੇ ਸੂਟਾਂ 'ਚੋਂ ਪਸੰਦ ਆਉਂਦਾ, ਤੁਸੀਂ ਲੈ ਸਕਦੇ ਹੋ। ਜੋ ਵੀ ਤੁਹਾਨੂੰ ਵਰਕ ਪਸੰਦ ਹੈ, ਜੋ ਕੱਪੜਾ ਪਸੰਦ ਹੈ, ਤੇ ਜਿੰਨੇ ਵੀ ਆਪਾਂ ਸੂਟ ਦਿਖਾਏ ਨੇ ਤੁਹਾਨੂੰ ਨਾਲ ਨਾਲ ਪ੍ਰਾਈਸ ਦੱਸਿਆ। ਜੋ ਵੀ ਇਹਨਾਂ 'ਚੋਂ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ ਮੈਸੇਜ ਕਰਨਾ ਜੀ, ਤੇ ਆਪਣੀ ਪੇਮੈਂਟ ਹੈ ਜਿਹੜੀ ਬੁੱਕ ਕਰਕੇ, ਪੇਮੈਂਟ ਸਾਰੀ ਪਾ ਕੇ ਆਪਣਾ ਸੂਟ ਹੈ ਜਿਹੜਾ ਲੈ ਲੈਣਾ। ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣੀ ਵੀਡੀਓ ਕਿਹੋ ਜਿਹੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।